ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਇਹ ਇਹ ਕੁਝ ਜਾਣਕਾਰੀ ਦੇਖੋ ਸਸਿਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਹਲਕਾ ਕਨੌਰ ਦੇ ਕਿਸਾਨੀ ਮੁੱਦੇ ਦੇ ਨਾਲ ਜੁੜਿਆ ਹੋਇਆ ਜੋ ਵਿਸ਼ਾ ਪਰ ਨੇ ਦੇ ਵਿੱਚੋਂ ਕੁਝ ਕਿਸਾਨ ਵੀਰਾਂ ਦਾ ਸਾਡਾ ਜਿਹੜਾ ਸਮਾਨ ਕੁ ਥੱਬੇ ਸਜੇ ਹੋ ਗਿਆ ਉਹ ਵਕ ਵਕ ਪਿੰਡਾਂ ਦੇ ਵਿੱਚੋਂ ਵਕ-ਵਕ ਜਥੇਬੰਦੀਆਂ ਦੇ ਲੋਕਾਂ ਨੇ ਵੀ ਤੇ ਕੁਝ ਸ਼ਰਾਰਤੀ ਅੰਸਰਾਂ ਨੇ ਵੀ ਕਈਆਂ ਨੇ ਸ਼ਰਾਰਤ ਕੀਤੀ ਕਈਆਂ ਨੇ ਇਨਸਾਫ ਕੀਤਾ ਤੇ ਮੈਂ ਉੱਤ ਪਰ ਕੋਈ ਪਾਰਟੀਵਾਦੀ ਵਾਲੀ ਜਾਂ ਦੂਜੀ ਗੱਲ ਨਹੀਂ ਕਰਨੀ ਮੈਂ ਸਿਰਫ ਇੰਨੀ ਬੇਨਤੀ ਕਰਨੀ ਵੀ ਅਸੀਂ ਇਹ ਸ਼ੰਭੂ ਬਾਜਵਾ ਢਾਬਾ ਦੇ ਉੱਤੇ ਬੈਠ ਕੇ ਜਦੋਂ 13 ਮਹੀਨੇ ਧਰਨਾ ਚੱਲਦਾ ਰਿਹਾ ਤੇ ਪਹਿਲਾਂ ਵੀ ਇੱਥੇ ਬੈਠੇ ਸੀ ਇਹ ਸਾਰਿਆਂ ਨੂੰ ਲੋਕਾਂ ਨੂੰ ਪਤਾ ਜਿਹੜੇ ਮਾਝੇ ਤੋਂ ਦੁਆਬੇ ਤੋਂ ਸਾਰੇ ਕਿਤੋਂ ਹੁੰਦੇ ਸੀ ਬਾਜਵੇ ਢਾਬੇ ਤੋਂ ਪਾਣੀ ਦੀ ਸੇਵਾ ਲੰਗਰ ਦੀ ਸੇਵਾ ਚੱਲਦੀ ਰਹੀ ਚਲੋ ਕਈ ਵਾਰੀ ਕੋਈ ਜਾਣੇ ਨਾ ਜਾਣੇ ਗਲਤੀਆਂ ਵੀ ਹੁੰਦੀਆਂ ਮੈਨੂੰ ਐ ਲੱਗਦਾ ਵੀ ਜਿਹੜਾ ਇਹ ਮੇਰੇ ਸ਼ਬਦ ਜਿਹੜਾ ਨਾਂ ਨਾਲ ਜੁੜਿਆ ਗਿਆ ਜੇ ਐਮਐਲ ਨਾ ਹੁੰਦੇ ਤੇ ਨਹੀਂ ਸੀ ਹੋਣਾ ਕਿਉਂਕਿ ਦੁਨੀਆ ਦੇ ਵਿੱਚ ਕਬੱਡੀ ਦੇ ਨਾਂ ਨਾਲ ਘਨੌਰ ਜਾਣਾ ਗਿਆ ਐਮਐਲਏ ਦਾ ਪਾਤੀ ਗੱਲ ਐਮਐਲਏ ਦਾ ਪਪਾ ਹੁੰਦੇ। ਉਹ ਕਬੱਡੀ ਪਲੇਅਰ ਵੀ ਸੀਗੇ ਅੱਜ ਵੀ ਜਾਂ ਹਮੇਸ਼ਾ ਸੇਵਾ ਕਰਦੇ। ਉਹਨਾਂ ਨੂੰ ਵੀ ਮੈਂ ਭਰਾਵਾਂ ਨੂੰ ਕਿੰਨਿਤ ਬੇਨਤੀ ਕਰਦਾ ਕਿ ਜਿਨ੍ਹਾਂ ਦਾ ਸਮਾਨ ਗੁੰਮ ਹੋਇਆ ਮਿਸ ਹੋਇਆ ਘਟਾ ਥਾਣਿਆਂ ਦੇ ਵਿੱਚ ਜਿਹੜੀਆਂ ਐਫਆਰਆਈਆਂ ਦਰਜ ਕਰ ਦਿੱਤੀਆਂ ਗਈਆਂ ਨੇ ਛੇੜੀ ਗੰਡਿਆਂ ਵੀ ਦਰਜ ਕੀਤੀ ਆ ਘਨੌਰ ਵੀ ਦਰਜ ਕੀਤੀ ਆ 26 ਨੰਬਰ ਐਫਆਰਆਈ ਜਿਹੜੀ ਘਨੌਰ ਦਰਜ ਆ। ਉਹ ਤਾਂ ਮੁੰਡਾ ਸ਼ਾਇਦ ਟਿੰਕੂ ਸੀ ਜਿਹਦਾ ਮੇਰੇ ਨਾਲ ਜਾਂ ਮੇਰੀ ਪਾਰਟੀ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਉਹਦਾ ਆ ਤਾਂ ਕਾਰੋਬਾਰ ਆ ਸਰਕਾਰਾਂ ਦਾ ਕੋਈ ਵਰਕਸ਼ਾਪ ਆ ਉਹ ਪਰ ਹੁਣ ਗੁੰਮ ਆ ਕਈ ਦਿਨ ਹੋ ਗਏ ਲੱਭਿਆ ਨਹੀਂ ਤੇ ਪੁਲਿਸ ਲੱਭ ਲੈ ਗਈ ਕੋਈ ਗੱਲ ਨਹੀਂ ਲੱਗੀ ਆ ਇੰਸਪੈਕਟਰ ਸਾਹਿਬ ਸਿੰਘ ਗਿਆ ਹੋਇਆ ਤੇ ਮੈਂ ਅੱਜ ਕਹਿਣਾ ਵੀ ਜਿਹੜੀ ਸਾਡੀ 11 ਮੈਂਬਰੀ ਕਮੇਟੀ ਆ ਜਿਹਦੇ ਵਿੱਚ ਇੰਦਰਜੀਤ ਸਿੰਘ ਸਿਆਲੂ ਫੋਨ ਨੰਬਰ 99150 07446 ਬਾਜਵਾ ਢਾਬੇ ਵਾਲੇ ਗੁਰਪ੍ਰੀਤ ਸਿੰਘ ਜੀ ਬਾਜਵਾ 98 884 0 99 888 884 99884 0 19 94 ਵਰਤਾਜ ਸਿੰਘ ਸੰਧੂ 98149 62 623 ਸਹਿਜਪਾਲ ਸਿੰਘ ਲਾਡਾ 8305 ਡਬਲ 000043 ਮਲਕੀਤ ਸਿੰਘ ਜੀ ਉਕਸੀ ਸਰਪੰਚ ਸਾਹਿਬ ਕਿਸਾਨ ਆਗੂ 98557 83300 ਮਰਿੰਦਰ ਸਿੰਘ ਜੀ ਬਿੱਟੂ ਕਿਸਾਨ ਆਗੂ ਗਦਾਪੁਰ ਤੋਂ ਸਾਡਾ ਭਰਾ 95 885 34562 ਗਵਿੰਦਰ ਸਿੰਘ ਭੰਗੂ ਕੁੱਤਾਖੇੜੀ ਤੋਂ 95722 24023 ਸਤਿੰਦਰ ਸਿੰਘ ਜੀ ਦੜਵਾ ਸਰਪੰਚ ਸਾਹਿਬ 76588 28 124 28129 ਜੀ ਬਿੰਦਰ ਬਿੰਦਰ ਸਿੰਘ ਜੀ ਸਰਪੰਚ ਸਾਹਿਬ ਗਦਾਪੁਰ ਕਿਸਾਨ ਆਗੂ 94172 6899 11 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਆ ਜੇ ਕਿਸੇ ਵੀ ਭਰਾ ਨੂੰ ਬਾਹਰੋਂ ਅੰਦਰੋਂ ਆਉਂਦਿਆਂ ਕੋਈ ਕਈ ਵਾਰੀ ਸਾਨੂੰ ਪਤਾ ਲੱਗ ਜਾਂਦਾ ਵੀ ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਪਿਆ ਕੋਈ ਦਿੱਕਤ ਆਉਂਦੀ ਆ ਪਰੇਸ਼ਾਨੀ ਆਉਂਦੀ ਆ ਮੇਰਾ ਆਪਣਾ ਨੰਬਰ 81928 00001 ਤੁਹਾਨੂੰ ਕੋਈ ਸਮਾਨ ਕਲੈਕਟ ਕਰਨ ਦੇ ਵਿੱਚ ਦਿੱਕਤ ਆਉਂਦੀ ਆ ਕੋਈ ਕਮੇਟੀ ਦੀ ਮਦਦ ਲੈ ਸਕਦੇ ਹਾਂ ਪੁਲਿਸ ਦੀ ਮਦਦ ਲੈ ਸਕਦੇ ਹਾਂ ਸੋ ਮੈਂ ਬੇਨਤੀ ਕਰਦਾ ਵੀ ਆਪਾਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਪਾਰਟੀ ਨਹੀਂ ਇਹ ਸਾਂਝਾ ਸਾਡਾ ਮੁੱਦਾ ਕਨੌਰ ਦਾ ਸਾਡਾ ਡੋਡਾ ਪੁਆਦ ਦਾ ਇੱਕ ਮੁੱਦਾ ਆਪਾਂ ਇਹਨੂੰ ਬਦਨਾਮੀ ਵਾਲੇ ਪਾਸੇ ਜਾਂ ਦੂਜੇ ਪਾਸੇ ਨਾ ਲੈ ਕੇ ਜਾਈਏ ਆਪਾਂ ਜਿਹੜੇ ਕਿਸਾਨਾਂ ਦਾ ਕੋਈ ਸਮਾਨ ਜਿਹੜਾ ਗੁੰਮ ਹੋਇਆ ਮਿਸ ਹੋਇਆ ਉਹਨਾਂ ਦੇ ਘਰਾਂ ਤੱਕ ਜਿਹੜਾ ਪਹੁੰਚ ਜੇ ਜਿਨ੍ਹਾਂ ਦੇ ਕੋਲੇ ਹੈਗਾ ਸਮਾਨ ਮੱਥ ਜੋੜ ਕੇ ਬੇਨਤੀ ਕਰਦਾ ਭਾਈ ਆਪਣੇ ਸਬੰਧਤ ਥਾਣੇ ਦੇ ਵਿੱਚ ਜਾਂ ਸਾਡੀ ਕਮੇਟੀ ਦੇ ਕਿਸੇ ਮੈਂਬਰ ਦੇ ਨਾਲ ਗੱਲ ਕਰਕੇ ਉਹ ਸਮਾਨ ਜਿਹੜਾ ਸੁਰੱਖਿਅਤ ਉਹਾਜਤ ਜਿਵੇਂ ਤੁਸੀਂ ਆਪਣੇ ਸਮਾਨ ਦੀ ਰਾਖੀ ਕਰਦੇ ਹੋਵੇਂ ਕਿਸਾਨਾਂ ਦੇ ਜਿਹੜੇ ਉਹ ਸਮਾਨ ਦੀ ਰਾਖੀ ਕਰੋ ਇਹ ਮੇਰੇ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ। ਪਰ ਇਹ ਇੱਕ ਵੀਡੀਓ ਬੈਕਲ ਹੋ ਰਹੀ ਸੀ ਜਿਹੜੇ ਲੋਥ ਇੰਪਲੇਨ ਦੇ ਵਿਸ਼ੇ ਹੋਏ ਕਰੇ ਪਰ ਹੈਗੇ ਆ ਸਾਹਿਬ ਜੀ ਬਕਤਾ ਜੀ ਹੈ ਕਿਹਦੇ ਕਰ ਨਾਲ ਘਨੌਰ ਵਾਲੇ ਹੈਗੇ ਐਮਐਚ ਉਹਨਾਂ ਦਾ ਹੈਗੇ ਜਿਹੜੇ ਚੀਮ ਲੋਕਾਂ ਨੇ ਕਿਹਾ ਕਿ ਲਾਟਰ ਘਨੌਰ ਦਾ ਬਗਾਣਾ ਜੀ ਜੀ ਹੱਥ ਜੋੜ ਕੇ ਇੱਕ ਬੇਨਤੀ ਆ ਭਰਾਵੋ ਨਾ ਤਾਂ ਮੇਰੀ ਕੋਈ ਵਰਕਸ਼ਾਪ ਆ ਪਹਿਲੀ ਗੱਲ ਤੁਸੀਂ ਘਨੌਰ ਦੇ ਜੰਪੜੋਂ ਤੁਸੀਂ ਮੇਰੇ ਸਾਰੇ ਭਰਾ ਹੋ ਮੇਰੀ ਕੋਈ ਵਰਕਸ਼ਾਪ ਘਨੌਰ ਮਾਲੇ ਰਾਜਪੁਰੇ ਕਿਤੇ ਹੋਰ ਪੂਰੇ ਪੰਜਾਬ ਚ ਲੱਭ ਜੇ ਉਹਦਾ ਮੈਂ ਦੇਣਦਾਰ ਹੋਵਾਂਗਾ ਨੰਬਰ 2 ਜਿਹੜਾ ਉਹ ਮੁੰਡਾ ਟਿੰਕੂ ਆ ਉਹਦੇ ਨਾਲ ਮੇਰੀ ਕੋ ਕਦੇ ਕਿਸੇ ਵਿਸ਼ੇ ਤੇ ਕੋ ਸਾਂਝ ਹੋਵੇ ਉਹਦਾ ਵੀ ਮੈਂ ਦੇਨਦਾਰ ਹਾਂ ਤੁਸੀਂ ਤਿੰਨ ਕਹਿੰਨੇ ਹੋ ਮੈਂ ਕਹਿੰਦਾ ਤਿੰਨ ਛੱਡੋ ਜੋ ਤੁਸੀਂ ਕਹਿ ਦਿਓਗੇ ਹਲਕੇ ਵਾਲੇ ਲਾਕੇ ਵਾਲੇ ਵੀ ਹਾਂ ਗਰਲਾਲ ਦੀ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਕਰਕੇ ਠੀਕ ਹੈ ਮੈਂ ਦੂਜੀਆਂ ਪਾਰਟੀਆਂ ਕਰਕੇ ਨਹੀਂ ਕਹਿੰਦਾ ਮੇਰੇ ਕਰਕੇ ਅਦਰ ਘਨੌਰ ਦਾ ਕਿਸੇ ਚੀਜ਼ ਦੇ ਨਾਲ ਸਿਰ ਨੀਵਾ ਹੋਗਾ ਤਾਂ ਉਹਦਾ ਮੈਂ ਦੁਨੀਆ ਦਾ ਤੁਹਾਡੇ ਇਲਾਕੇ ਦਾ ਦੇਨਦਾਰ ਹਾਂ ਉਹ ਕਿਹਨੇ ਕਹਿੰਦਾ ਵੀ ਸਸ਼ੀ ਤੌਰ ਤੇ ਬਦਨਾਮ ਕਰਨ ਕਰਕੇ ਬਣਾਈ ਜਿੱਤੀ ਸਿਰ ਮੈਂ ਹੁਣ ਕੀ ਕੰਮ ਹੁਣ ਤਾਂ ਦੂਜੇ ਪਾਸੇ ਨੂੰ ਚਲਾ ਜਾਣਾ ਕਿ ਗਰ ਲਾਲ ਆ ਆਪਦੀਆਂ ਸਫਾਈਆਂ ਦਿੰਦਾ ਮੈਂ ਤੁਹਾਨੂੰ ਇੱਕ ਗੱਲ ਰਬੇੜਤੀ ਵੀ ਜੇ ਕਿਸੇ ਘਟਨਾ ਕਰਮ ਦੇ ਵਿੱਚ ਮੇਰਾ ਲੈਣ ਦੇਣ ਹੋਵੇ ਜੋ ਸੰਗਤ ਸੇਵਾ ਲਾ ਦੇਗੀ ਮਤ ਪਾ ਦੇਂਦਾ ਅੱਜ ਵੀ ਕੱਲ ਵੀ ਪਰਸੋਂ ਵੀ ਯਾਰਾ ਪਰਮਾਤਮਾ ਦੀ ਇੰਨੀ ਰਹਿਮਤ ਹੈ ਕਿ ਆਵਾਜ਼ ਮਾਰੀਏ ਚਾ ਜੋ ਮਰਜ਼ੀ ਇਕੱਠਾ ਕਰ ਲਈ ਜੋ ਮਰਜ਼ੀ ਕਹਤੋ ਜੀ ਸਾਰੀ ਦੁਨੀਆ ਜਾਣਦੀ ਹੈ ਇੰਗਲੈਂਡ ਕੈਨੇਡਾ ਅਮਰੀਕਾ ਕਬੱਡੀ ਖੇਡਦੀ ਹੈ ਯਾਰ ਆਪਾਂ ਦੇ ਮੈਨੂੰ ਆਇ ਲੱਗਦਾ ਵੀ ਜੇ ਸ਼ਾਇਦ ਮੈਂ ਕਬੱਡੀ ਪਲੇਅਰ ਹੁੰਦਾ ਇਹ ਨਾ ਹੁੰਦਾ ਤੇ ਫਿਰ ਸਿਆਸੀ ਪਾਰਟੀਆਂ ਇਹਦਾ ਮਤਲਬ ਇੱਕ ਗੱਲ ਤੱਤੇ ਆ ਵੀ ਤੁਹਾਡੇ ਭਰਾ ਚ ਇੰਨਾ ਕੁ ਦਮ ਤਾਂ ਹੈਗਾ ਵੀ ਹੁਣ ਪੰਜਾਬ ਲੈਵਲ ਤੇ ਜਿਹੜੇ ਬੰਦੇ ਕੱਲ ਕਹਿੰਦੇ ਸੀ ਵੀ ਇਹ ਐਮਐਲਏ ਨਹੀਂ ਬਣ ਸਕਦਾ ਹੁਣ ਮੈਨੂੰ ਲੱਗਦਾ ਉਹਨਾਂ ਨੂੰ ਅਗਲੀ ਵੀ ਚਿੰਤਾ ਵੀ ਅੱਗਾ ਵੀ ਕੁਝ ਨਾ ਕੁਝ ਬਣਨਗੇ ਤਾਂ ਕਰਕੇ ਪ੍ਰੋਪੋ ਕੁੰਡੇ ਜਿਹੜਾ ਬੰਦਾ ਜਿੰਨਾ ਵੱਡਾ ਹੁੰਦਾ ਹੁੰਦਾ ਨਾ ਪਬਲਿਕ ਜਿਹਨੂੰ ਜਿੰਨਾ ਸਨਮਾਨ ਦੇਂਦੇ